ਗਰਮੀਆਂ ਵਿੱਚ ਸਭ ਨੂੰ ਪਸੰਦ ਆਉਣ ਵਾਲਾ ਫਰੂਟ ਅੰਬ ਯਾਨੀ mango, ਸਭ ਇਸ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਹੋਏ ਆ। ਬੱਚੇ ਹੋਣ, ਵੱਡੇ ਹੋਣ, ਬਜ਼ੁਰਗ, ਸਭ ਨੂੰ ਹੀ ਅੰਬ ਖਾਣਾ ਬਹੁਤ ਚੰਗਾ ਲੱਗਦਾ ਹੈ। ਇਵਨ ਅਸੀਂ ਤਾਂ ਬੱਚਿਆਂ ਨੂੰ ਖੁਦ mango shake ਬਣਾ ਕੇ ਦਿੰਦੇ ਆ ਕਿ ਬੱਚਿਆਂ ਨੂੰ ਟੇਸਟੀ ਵੀ ਲੱਗਦਾ ਹੈ ਤੇ ਹੈਲਥ ਲਈ ਵੀ ਅੱਛਾ ਹੈ। mango ਦੇ ਵਿੱਚ ਵੈਸੇ ਅਸੀਂ ਦੇਖੀਏ ਤਾਂ ਬਹੁਤ ਅੱਛੇ ਅੱਛੇ ਵਿਟਾਮਿਨਸ ਮਿਲ ਜਾਂਦੇ, ਵਿਟਾਮਿਨ ਸੀ ਹੈ, ਵਿਟਾਮਿਨ ਏ ਹੈ, ਫਾਈਬਰ ਮਿਲਦਾ ਹੈ, ਕੈਲਸ਼ੀਅਮ ਮਿਲਦਾ ਹੈ, ਹੋਰ ਵੀ ਢੇਰ ਸਾਰੇ ਚੰਗੇ ਗੁਣ ਇਸ ਤੋਂ ਮਿਲ ਜਾਂਦੇ ਨੇ। ਇਵਨ ਅਸੀਂ ਕਦੇ ਕੋਈ ਬਿਮਾਰ ਹੋਵੇ, ਉਸਦਾ ਹਾਲ ਚਾਲ ਪੁੱਛਣ ਜਾਈਏ ਜਾਂ ਫਿਰ ਕਿਸੇ ਦੇ ਘਰ ਕਿਸੇ ਨੂੰ ਮਿਲਣ ਜਾਂਦੇ ਆ ਤਾਂ ਵੀ ਅਸੀਂ ਆਪਣੇ ਨਾਲ ਅੰਬ ਲੈ ਕੇ ਜਾਂਦੇ ਆ, ਅੰਬ ਕਿਉਂਕਿ ਸਭ ਨੂੰ ਹੀ ਪਸੰਦ ਨੇ। ਪਰ ਅੱਜ ਜੋ ਮੈਂ ਗੱਲ ਕਰਨ ਜਾ ਰਹੀ ਹਾਂ ਕਿ ਜੋ ਅੰਬ ਤੁਸੀਂ ਖਾ ਰਹੇ ਹੋ ਜਾਂ ਬੱਚਿਆਂ ਨੂੰ ਖਿਲਾ ਰਹੇ ਹੋ ਜਾਂ ਫਿਰ ਕਿਸੇ ਦੇ ਘਰ ਜਾ ਰਹੇ ਹੋ ਤਾਂ ਸੌਗਾਤ ਦੇ ਵਜੋਂ ਵੀ ਲੈ ਕੇ ਜਾ ਰਹੇ ਹੋ, ਤਾਂ ਕੀ ਉਹ ਅੰਬ ਕੁਦਰਤੀ ਢੰਗ ਨਾਲ ਪੱਕਿਆ ਹੋਇਆ ਹੈ ਜਾਂ ਫਿਰ ਕੈਮੀਕਲ ਦੇ ਨਾਲ ਪਕਾਇਆ ਗਿਆ ਹੈ, ਇਹ ਜਾਣਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਅੱਜ ਮੈਂ ਬਹੁਤ ਹੀ ਆਸਾਨ ਜਿਹਾ ਤਰੀਕਾ ਤੁਹਾਨੂੰ ਇਹ ਵੀ ਦੱਸਾਂਗੀ ਕਿ ਘਰ ਦੇ ਵਿੱਚ ਹੀ ਤੁਸੀਂ ਕਿਵੇਂ ਪਤਾ ਲਗਾ ਸਕਦੇ ਹੋ ਕਿ ਅੰਬ ਨੈਚੁਰਲ ਵੇ ਦੇ ਨਾਲ ਪਕਾਇਆ ਗਿਆ ਹੈ ਜਾਂ ਫਿਰ ਕੈਮੀਕਲ ਦੇ ਨਾਲ ਪਕਾਇਆ ਗਿਆ ਹੈ। ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਜਾਣ ਲਓ ਕਿ ਜਦੋਂ ਅਸੀਂ ਕੈਮੀਕਲ ਦੇ ਨਾਲ ਪੱਕਿਆ ਅੰਬ ਖਾਂਦੇ ਹਾਂ ਤਾਂ ਉਸ ਦੇ ਨਾਲ ਢੇਰ ਸਾਰੇ ਜੋ ਹੈ ਹੈਲਥ ਇਸ਼ੂਜ਼ ਹੋ ਸਕਦੇ ਨੇ, ਫੂਡ ਪੁਆਇਜ਼ਨਿੰਗ ਤੱਕ ਹੋ ਸਕਦੀ ਹੈ। ਈਵਨ ਅਗਰ ਮੈਂ ਥੋੜੇ ਬਹੁਤੇ ਸਿੰਪਟਮਸ ਦੀ ਗੱਲ ਕਰਾਂ ਤਾਂ ਵੋਮਿਟਿੰਗਸ ਹੋ ਸਕਦੀ ਹੈ, ਡਾਇਰੀਆ ਦੀ ਆਪਾਂ ਗੱਲ ਕਰੀਏ, ਸਕਿਨ ਦੇ ਉੱਪਰ ਰੈਸ਼ਿਜ਼, ਇਨਫੈਕਸ਼ਨ ਹੋ ਸਕਦੀ ਹੈ, ਪਿੰਪਲਸ ਨਿਕਲੇ ਆਉਂਦੇ ਨੇ ਕਈਆਂ ਦੇ, ਅੱਖਾਂ ਨੂੰ ਲੈ ਕੇ ਵੀ ਪ੍ਰੋਬਲਮ ਹੋ ਸਕਦੀ ਹੈ, ਇਵਨ ਮੈਮਰੀ ਲਾਸ ਵੀ ਹੋ ਜਾਂਦਾ ਹੈ। ਸੋ ਇਹ ਤਾਂ ਆਪਾਂ ਨਾਰਮਲ ਪਰਸਨ ਦੀ ਗੱਲ ਕਰਦੇ ਹਾਂ, ਤੇ ਜੇਕਰ ਕੋਈ ਬਿਮਾਰ ਪਰਸਨ ਜੋ ਹੈ ਕੈਮੀਕਲ ਦੇ ਨਾਲ ਪੱਕਿਆ ਅੰਬ ਖਾ ਲੈਂਦਾ ਤਾਂ ਉਸ ਨੂੰ ਤਾਂ ਹੋਰ ਵੀ ਢੇਰ ਸਾਰੇ ਹੈਲਥ ਇਸ਼ੂਜ਼ ਹੋ ਸਕਦੇ ਨੇ। ਇਸੇ ਲਈ ਤਾਂ ਜਿਹੜੀ Food Safety and Standards Authority of India ਹੈ ਯਾਨੀ ਕਿ F S S A I, ਉਹਨਾਂ ਵੱਲੋਂ ਸਖਤ ਚੇਤਾਵਨੀ ਵੀ ਦਿੱਤੀ ਗਈ ਹੈ ਜਿਹੜੇ ਫਲਾਂ ਦੀ ਫਲਾਂ ਦੇ ਵੈਂਡਰ ਨੇ ਜਾਂ ਫਿਰ ਫਲਾਂ ਦੇ ਫਰੂਟ ਹੈਂਡਲਰ ਨੇ ਜਾਂ ਫਿਰ ਜਿਹੜੇ ਫਰੂਟਸ ਦੇ ਬਿਜ਼ਨਸ ਬਿਜ਼ਨਸ ਆਪਰੇਟਰ ਨੇ, ਉਹਨਾਂ ਨੂੰ ਸਖਤ ਚੇਤਾਵਨੀ ਦਿੱਤੀ ਗਈ ਹੈ ਕਿ ਕੈਮੀਕਲ ਦੇ ਨਾਲ ਪੱਕਿਆ ਹੋਇਆ mango ਜੋ ਹੈ ਖਾਸ ਤੌਰ ਤੇ ਬਿਲਕੁਲ ਵੀ ਨਹੀਂ ਵੇਚਣਾ। ਔਰ ਕੈਮੀਕਲਸ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ calcium carbide ਜੋ ਕਿ ਬਹੁਤ ਹੀ ਜ਼ਿਆਦਾ ਹਾਨੀਕਾਰਕ ਹੈ ਸਾਡੀ ਬਾਡੀ ਦੇ ਲਈ, ਇਸੇ ਲਈ F S S A I ਵੱਲੋਂ ਇਹ ਚੇਤਾਵਨੀ ਜੋ ਹੈ ਫਰੂਟਸ ਵੈਂਡਰਸ ਨੂੰ ਦਿੱਤੀ ਗਈ ਹੈ ਕਿ ਬਿਲਕੁਲ ਵੀ ਇਸ ਦਾ ਇਸਤੇਮਾਲ ਨਹੀਂ ਕੀਤਾ ਜਾਣਾ ਚਾਹੀਦਾ। ਤੇ ਇੱਥੇ ਮੈਂ ਤੁਹਾਨੂੰ ਥੋੜੇ ਪਹਿਲਾਂ ਦੱਸਣਾ ਚਾਹੂੰਗੀ ਕਿ ਅੰਬ ਨੂੰ ਦੇਖ ਕੇ ਹੀ ਤੁਸੀਂ ਕਿਵੇਂ ਪਤਾ ਲਗਾ ਸਕਦੇ ਹੋ ਕਿ ਅੰਬ ਕਿਤੇ ਕੈਮੀਕਲ ਦੇ ਨਾਲ ਤਾਂ ਨਹੀਂ ਪਕਾਇਆ ਗਿਆ ਹੋਇਆ। ਸਭ ਤੋਂ ਪਹਿਲਾਂ ਦੇਖੋ, ਜਿਹੜਾ ਮੈਂ ਅੰਬ ਲੈ ਕੇ ਆਈ ਹਾਂ, ਇਸ ਲਈ ਤੁਹਾਨੂੰ ਦਿਖਾਉਣ ਲਈ ਲੈ ਕੇ ਆਈ ਹਾਂ ਕਿਉਂਕਿ ਇਹ ਕੈਮੀਕਲ ਦੇ ਨਾਲ ਪੱਕਿਆ ਅੰਬ ਹੈ। ਕਿਤੇ ਵੀ ਇੱਕ ਥਾਂ ਤੇ ਇਸ ਤਰ੍ਹਾਂ ਦਾ ਤੁਹਾਨੂੰ ਬਲੈਕ ਸਪੌਟ ਮਿਲਦਾ ਹੈ ਤਾਂ ਇਹ ਤੁਸੀਂ ਸਮਝ ਲਓ ਕਿ ਇਹ ਕੈਮੀਕਲ ਦੇ ਨਾਲ ਪੱਕਿਆ ਅੰਬ ਹੈ। ਓਵਰਆਲ ਅੰਬ ਬਿਲਕੁਲ ਸਹੀ ਹੋਏਗਾ, ਤਾਜ਼ਾ ਲੱਗੇਗਾ, ਪਰ ਕਿਤੇ ਕਿਤੇ ਤੁਹਾਨੂੰ ਇਸ ਤਰ੍ਹਾਂ ਦਾ ਡਾਰਕ ਜੋ ਹੈ ਪੁਆਇੰਟ ਕਿਤੇ ਨਜ਼ਰ ਆਉਂਦਾ ਹੈ ਤਾਂ ਉਹ ਕੈਮੀਕਲ ਦੇ ਨਾਲ ਪੱਕਿਆ ਅੰਬ ਹੈ। ਇਸ ਤੋਂ ਇਲਾਵਾ ਜਿਹੜੀ ਇਸ ਦੀ ਬਾਹਰਲਾ ਛਿਲਕਾ ਹੈ ਉਹ ਇੱਕ ਨਾਰਮਲ ਕੁਦਰਤੀ ਢੰਗ ਨਾਲ ਪਕਾਏ ਅੰਬ ਨਾਲੋਂ ਉਸਦਾ ਨਰਮ ਛਿਲਕਾ ਨਜ਼ਰ ਆਉਂਦਾ ਹੈ, ਕਿਉਂਕਿ ਜਦੋਂ ਕੈਮੀਕਲ ਦੇ ਨਾਲ ਅੰਬ ਪਕਾਇਆ ਜਾਂਦਾ ਹੈ ਤਾਂ ਉਸਦੇ ਜਿਹੜੇ ਛਿਲਕੇ ਦੇ ਸੈਲਸ ਹੁੰਦੇ ਨੇ ਉਹ ਟੁੱਟ ਜਾਂਦੇ ਆ, ਬ੍ਰੇਕ ਹੋ ਜਾਂਦੇ ਆ, ਜਿਸ ਕਰਕੇ ਇਸ ਤਰੀਕੇ ਨਾਲ ਢਿੱਲਾ ਜਿਹਾ ਛਿਲਕਾ ਇਸਦਾ ਪੈਣ ਲੱਗ ਜਾਂਦਾ ਹੈ। ਇਹ ਤੁਸੀਂ ਧਿਆਨ ਰੱਖ ਸਕਦੇ ਹੋ। ਦੂਸਰਾ, ਜਦੋਂ ਅਸੀਂ ਅੰਬ ਨੂੰ ਕੱਟਦੇ ਹਾਂ, ਕਈ ਵਾਰੀ ਠੀਕ ਹੈ ਬਾਹਰੋਂ ਵੀ ਸਹੀ ਲੱਗ ਰਿਹਾ ਹੁੰਦਾ, ਅਸੀਂ ਕਹਿੰਦੇ ਹਾਂ ਠੀਕ ਹੈ ਬਾਹਰੋਂ ਤਾਂ ਬਿਲਕੁਲ ਠੀਕ ਦਿਖ ਰਿਹਾ, ਕਿਤੇ ਵੀ ਕੋਈ ਅਜਿਹਾ ਪੁਆਇੰਟ ਨਹੀਂ ਨਜ਼ਰ ਆ ਰਿਹਾ। ਜਦੋਂ ਅਸੀਂ ਅੰਬ ਨੂੰ ਕੱਟਦੇ ਹਾਂ ਤਾਂ ਉਹ ਕਿਤੋਂ ਪੀਲਾ ਹੁੰਦਾ ਤਾਂ ਕਿਤੇ ਕਿਤੇ ਉਹ ਚਿੱਟਾ ਵੀ ਨਜ਼ਰ ਆਉਣ ਲੱਗਦਾ ਹੈ ਤੇ ਸਾਨੂੰ ਪਤਾ ਲੱਗ ਜਾਂਦਾ ਕਿ ਅੰਦਰੋਂ ਤਾਂ ਇਹ ਕੱਚਾ ਪਿਆ ਅੰਬ। ਉੱਥੋਂ ਵੀ ਤੁਸੀਂ ਇਹ ਸਮਝ ਜਾਓ ਕਿ ਕੈਮੀਕਲ ਦੇ ਨਾਲ ਬਾਹਰੋਂ ਪਕਾਇਆ ਗਿਆ ਅੰਬ ਹੈ। ਹੁਣ ਸਭ ਤੋਂ ਵੱਡਾ ਇੱਕ ਟੈਸਟ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਜੋ ਤੁਸੀਂ ਘਰ ਦੇ ਵਿੱਚ ਬੜੀ ਆਸਾਨੀ ਦੇ ਨਾਲ ਕਰ ਸਕਦੇ ਹੋ ਤੇ ਪਤਾ ਲਗਾ ਸਕਦੇ ਹੋ। ਉਸ ਦੇ ਲਈ ਤੁਸੀਂ ਕੀ ਕਰਨਾ ਹੈ, ਬਾਲਟੀ ਵਿੱਚ ਜਿਹੜਾ ਅਸੀਂ ਪਾਣੀ ਲੈਣਾ ਹੈ ਤੇ ਉਸ ਦੇ ਵਿੱਚ ਤੁਸੀਂ ਅੰਬ ਪਾ ਦੇਣੇ ਹੈ। ਜਿਹੜਾ ਤਾਂ ਕੁਦਰਤੀ ਢੰਗ ਨਾਲ ਪੱਕਿਆ ਅੰਬ ਹੋਏਗਾ, ਉਹ ਪਾਣੀ ਦੇ ਨੀਚੇ ਬਾਲਟੀ ਦੇ ਪਾਣੀ ਦੀ ਸਤ੍ਹਾ ਤੇ ਬੈਠ ਜਾਏਗਾ ਤੇ ਜਿਹੜਾ ਕੈਮੀਕਲ ਦੇ ਨਾਲ ਪਕਾਇਆ ਅੰਬ ਹੋਏਗਾ, ਉਹ ਪਾਣੀ ਦੇ ਉੱਪਰ ਉੱਪਰ ਹੀ ਸਤ੍ਹਾ ਦੇ ਉੱਪਰ ਤੈਰਨ ਲੱਗੇਗਾ। ਇਸ ਤੋਂ ਤੁਸੀਂ ਆਮ ਸਾਫ਼ ਤੌਰ ਤੇ ਪਤਾ ਲਗਾ ਸਕਦੇ ਹੋ, ਤੁਸੀਂ ਦੇਖ ਵੀ ਸਕਦੇ ਹੋ। ਮੈਂ ਤੁਹਾਡੇ ਲਈ ਇਹ ਟੈਸਟ ਕਰਕੇ ਵੀ ਦਿਖਾਇਆ ਹੈ ਕਿ ਜਿਹੜਾ ਅੰਬ ਕੁਦਰਤੀ ਢੰਗ ਨਾਲ ਪਕਾਇਆ ਗਿਆ ਸੀ, ਉਹ ਪਾਣੀ ਦੇ ਹੇਠਾਂ ਬੈਠ ਚੁੱਕਿਆ ਹੈ ਔਰ ਜਿਹੜੇ ਕੈਮੀਕਲ ਦੇ ਨਾਲ ਪਕਾਏ ਅੰਬ ਸੀ, ਉਹ ਉੱਪਰ ਉੱਪਰ ਹੀ ਤੈਰ ਰਹੇ ਨੇ। ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਔਰ ਘਰ ਦੇ ਵਿੱਚ ਵੀ ਇਹ ਨਾਰਮਲੀ ਅੰਬ ਤੁਸੀਂ ਬੜੇ ਸੌਖੇ ਤਰੀਕੇ ਨਾਲ ਇਹ ਟੈਸਟ ਕਰ ਸਕਦੇ ਹੋ। ਇੱਕ ਹੋਰ ਤੁਹਾਨੂੰ ਤਰੀਕਾ ਦੱਸੂੰਗੀ ਜ਼ਰੂਰ। ਤੁਸੀਂ ਥੋੜੇ ਪਾਣੀ ਦੇ ਵਿੱਚ ਜੋ ਹੈ ਥੋੜਾ ਜਿਹਾ ਬੇਕਿੰਗ ਸੋਡਾ ਮਿਕਸ ਕਰੋ, ਉਸਦੇ ਵਿੱਚ ਅੰਬ ਨੂੰ ਵੀਹ ਪੱਚੀ ਮਿੰਟ, ਅੱਧਾ ਘੰਟਾ ਉਸਦੇ ਵਿੱਚ ਡੁਬੋ ਕੇ ਰੱਖੋ। ਉਸ ਤੋਂ ਬਾਅਦ ਜਦੋਂ ਤੁਸੀਂ ਇਸ ਨੂੰ ਨਾਰਮਲ ਪਾਣੀ ਦੇ ਨਾਲ ਫਿਰ ਧੋਣ ਲੱਗੋਗੇ ਤਾਂ ਤੁਸੀਂ ਦੇਖੋਗੇ ਕਿ ਇਸ ਦਾ ਜੋ ਹੈ ਰੰਗ ਬਦਲ ਜਾਂਦਾ ਹੈ। ਔਰ ਇੱਕ ਹੋਰ ਬੜਾ ਦੇਖੋ, ਸੂੰਘ ਕੇ ਦੇਖਿਆ ਜਾ ਸਕਦਾ ਹੈ, ਅਗਰ ਤਾਂ ਬੜੀ ਸਵੀਟਨੈਸ ਹੈ, ਨੈਚੁਰਲ ਅੰਬ ਦਾ ਹੀ ਖੁਸ਼ਬੂ ਆ ਰਹੀ ਹੈ, ਉੱਥੋਂ ਵੀ ਤੁਹਾਨੂੰ ਪਤਾ ਲੱਗੇਗਾ ਕਿ ਫਰੈਸ਼ ਹੈ ਔਰ ਕੁਦਰਤੀ ਢੰਗ ਨਾਲ ਪੱਕਿਆ ਹੈ। ਪਰ ਥੋੜਾ ਕਈ ਵਾਰੀ ਥੋੜੀ ਤਿੱਖੀ ਜਿਹੀ ਸਮੈਲ ਲੱਗਦੀ ਹੈ ਅਗਰ ਵਿੱਚ, ਤਾਂ ਤੁਸੀਂ ਉੱਥੋਂ ਅੰਦਾਜ਼ਾ ਲਗਾ ਲਓ ਕਿ ਕੈਮੀਕਲ ਦੇ ਨਾਲ ਪਕਾਇਆ ਅੰਬ ਹੈ। ਕੈਮੀਕਲ ਨਾਲ ਪੱਕੇ ਅੰਬ ਖਾਣ ਦੇ ਨਾਲ ਥੋੜੇ ਜਿਹਾ ਗਲੇ ਦੇ ਵਿੱਚ ਥੋੜਾ ਜਿਹਾ ਅਲੱਗ ਜਿਹਾ ਤਿੱਖਾਪਨ ਜਿਹਾ ਵੀ ਫੀਲ ਹੁੰਦਾ ਹੈ, ਉੱਥੋਂ ਵੀ ਤੁਸੀਂ ਸਮਝ ਸਕਦੇ ਹੋ। ਸੋ ਇਹ ਛੋਟੀ ਛੋਟੀ ਚੀਜ਼ਾਂ ਜਿਸ ਦਾ ਤੁਸੀਂ ਧਿਆਨ ਜ਼ਰੂਰ ਰੱਖੋ ਔਰ ਖਾਸ ਤੌਰ ਤੇ ਪਾਣੀ ਵਿੱਚ ਡੁਬੋ ਕੇ ਤਾਂ ਤੁਸੀਂ ਦੇਖ ਹੀ ਸਕਦੇ ਹੋ, ਇਸ ਤਰ੍ਹਾਂ ਦਾ ਕੋਈ ਨਿਸ਼ਾਨ ਅੰਬ ਤੇ ਦਿਖਦਾ ਕਿਤੇ ਵੀ, ਇਸ ਤੋਂ ਵੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਸਿਰਫ ਅੰਬ ਹੀ ਨਹੀਂ, ਅਗਰ ਅਸੀਂ ਗੱਲ ਕਰੀਏ ਤਾਂ calcium carbide ਦੇ ਨਾਲ ਕੇਲਿਆਂ ਨੂੰ ਵੀ ਪਕਾਇਆ ਜਾਂਦਾ ਹੈ, ਪਪੀਤੇ ਨੂੰ ਵੀ ਪਕਾਇਆ ਜਾਂਦਾ ਹੈ। ਤੇ ਅਸੀਂ ਅਕਸਰ ਇਹੀ ਸੋਚਦੇ ਹਾਂ ਕਿ ਅਸੀਂ ਤਾਂ ਫਰੂਟਸ ਖਾ ਰਹੇ ਹਾਂ, ਹੈਲਦੀ ਚੀਜ਼ਾਂ ਖਾ ਰਹੇ ਹਾਂ, ਫਿਰ ਆਖਿਰ ਸਾਨੂੰ ਜੋ ਹੈ ਬਾਡੀ ਦੇ ਵਿੱਚ ਹੈਲਥ ਇਸ਼ੂਜ਼ ਕਿਉਂ ਹੋ ਰਹੇ ਨੇ? ਤਾਂ ਉਸਦੇ ਪਿੱਛੇ ਰੀਜ਼ਨ ਹੁੰਦਾ ਹੈ ਕਿ ਅਸੀਂ ਜਿਹੜੇ ਕੈਮੀਕਲ ਨਾਲ ਪੱਕੇ ਹੋਏ ਫਰੂਟਸ ਖਾ ਰਹੇ ਹਾਂ। ਸੋ ਜ਼ਰੂਰ ਇਹਨਾਂ ਗੱਲਾਂ ਦਾ ਤੁਸੀਂ ਧਿਆਨ ਜ਼ਰੂਰ ਰੱਖਣਾ ਹੈ। ਇਵਨ ਤੁਹਾਨੂੰ ਅਗਰ ਕੋਈ ਦਿਖਦਾ ਹੈ ਤਾਂ ਤੁਸੀਂ ਉਸਦੀ ਕੰਪਲੇਂਟ ਵੀ ਕਰ ਸਕਦੇ ਹੋ, ਅਗਰ ਕੋਈ ਕੈਮੀਕਲ ਨਾਲ ਪੱਕੇ ਅੰਬ ਜਾਂ ਕੋਈ ਵੀ ਫਰੂਟ ਵੇਚ ਰਿਹਾ ਹੈ, ਕਿਉਂਕਿ ਇਹ ਜੋ ਹੈ ਕਾਨੂੰਨੀ ਤੌਰ ਤੇ ਇਸ ਉੱਪਰ ਮਨਾਹੀ ਹੈ calcium carbide ਨਾਲ ਪਕਾਏ ਫਰੂਟ ਵੇਚਣ ਦੀ ਔਰ ਸਾਫ਼ ਤੌਰ ਤੇ ਜੋ ਹੈ F S S A I ਵੱਲੋਂ ਸਖਤ ਚੇਤਾਵਨੀ ਵੀ ਇਸ ਨੂੰ ਲੈ ਕੇ ਜ਼ਰੂਰ ਦਿੱਤੀ ਗਈ ਹੈ। ਸਿਹਤਮੰਦ ਰਹਿਣਾ ਹੈ ਤਾਂ ਜ਼ਰੂਰ ਇਹਨਾਂ ਗੱਲਾਂ ਦਾ ਧਿਆਨ ਤੁਹਾਨੂੰ ਰੱਖਣਾ ਹੀ ਪਏਗਾ। calcium carbide ਨੂੰ ਕਿਉਂ ਹਾਨੀਕਾਰਕ ਮੰਨਿਆ ਜਾਂਦਾ ਹੈ? ਕਿਉਂਕਿ ਇਸ ਦੇ ਵਿੱਚ ਕਾਰਸੀਨੋਜੈਨਿਕ ਪ੍ਰਾਪਰਟੀ ਹੁੰਦੀ ਹੈ, ਜੋ ਕਿ ਕਿਤੇ ਨਾ ਕਿਤੇ ਕੈਂਸਰ ਦਾ ਵੀ ਕਾਰਨ ਬਣ ਸਕਦੀ ਹੈ। ਸੋ ਲਗਾਤਾਰ ਅਗਰ ਅਸੀਂ calcium carbide ਨਾਲ ਪੱਕੇ ਹੋਏ, ਕੈਮੀਕਲ ਨਾਲ ਪੱਕੇ ਹੋਏ ਫਰੂਟਸ ਖਾਂਦੇ ਹਾਂ, ਸਾਡੇ ਅੰਦਰ ਅਗਰ ਲਗਾਤਾਰ ਇੱਕ ਕਾਰਸੀਨੋਜੈਨਿਕ ਪ੍ਰਾਪਰਟੀ ਜਾਂਦੀ ਹੈ ਤਾਂ ਜੋ ਕੈਂਸਰ ਦੇ ਕਾਰਨ ਨੇ ਉਹ ਵੀ ਸਾਡੀ ਬਾਡੀ ਵਿੱਚ ਬਣਨੇ ਸ਼ੁਰੂ ਹੋ ਸਕਦੇ ਨੇ। ਇਸੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਅਵੇਅਰ ਰਹੀਏ, ਸਮਝੀਏ ਕਿ ਅਸੀਂ ਜੋ ਵੀ ਚੀਜ਼ ਖਾ ਰਹੇ ਹਾਂ ਉਹ ਸਾਫ਼ ਸੁਥਰੀ ਹੋਵੇ, ਕਿਤੇ ਵੀ ਟੌਕਸਿਨਸ ਦਾ, ਕੈਮੀਕਲਸ ਦਾ ਜ਼ਿਆਦਾ ਇਸਤੇਮਾਲ ਨਾ ਹੋਵੇ। ਜਦੋਂ ਬਹੁਤ ਜ਼ਿਆਦਾ ਟੌਕਸਿਨ ਸਾਡੀ ਬਾਡੀ ਵਿੱਚ ਜਾਣ ਲੱਗਦੇ ਨੇ ਤਾਂ ਉਸ ਦੇ ਨਾਲ ਕਈ ਤਰ੍ਹਾਂ ਦੇ ਹੈਲਥ ਇਸ਼ੂਜ਼ ਸ਼ੁਰੂ ਹੋ ਜਾਂਦੇ ਔਰ ਸਾਨੂੰ ਸਮਝ ਹੀ ਨਹੀਂ ਆ ਰਿਹਾ ਹੁੰਦਾ ਕਿ ਸਾਨੂੰ ਹੋ ਕੀ ਰਿਹਾ ਹੈ। ਔਰ ਗਰਮੀਆਂ ਨੇ ਤਾਂ ਵੈਸੇ ਵੀ ਕਈ ਵਾਰੀ ਅਸੀਂ ਕੋਈ ਬਹੀ ਚੀਜ਼ ਖਾ ਲੈਂਦੇ ਆ ਤਾਂ ਉਸਦੇ ਨਾਲ ਵੀ ਫੂਡ ਪੋਇਜ਼ਨਿੰਗ ਹੋ ਸਕਦੀ ਹੈ। ਤਾਂ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਪਾਣੀ ਜ਼ਰੂਰ ਪੀਓ, ਹਾਈਡਰੇਟ ਰਹਿਣਾ ਇੱਥੇ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਵਿਟਾਮਿਨ ਸੀ ਦਾ ਇਨਟੇਕ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਤੁਸੀਂ ਉਸਦੇ ਲਈ ਨਾਰਮਲੀ ਜੋ ਹੈ ਨਿੰਬੂ ਪਾਣੀ ਜੋ ਹੈ ਪੀ ਸਕਦੇ ਹੋ। ਜ਼ਿਆਦਾ ਮਿੱਠੇ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਜਿੰਨਾ ਜ਼ਿਆਦਾ ਮਿੱਠਾ ਤੁਸੀਂ ਪੀਓਗੇ, ਉਨਾ ਹੀ ਜ਼ਿਆਦਾ ਪਿਆਸ ਜ਼ਿਆਦਾ ਲੱਗਦੀ ਹੈ। ਔਰ ਸਪੈਸ਼ਲੀ ਇੱਥੇ ਮੈਂ ਜ਼ਰੂਰ ਕਹਿਣਾ ਚਾਹੂੰਗੀ ਕਿ ਅਸੀਂ ਗਰਮੀਆਂ ਦੀ ਜਦੋਂ ਗੱਲ ਕਰਦੇ ਹਾਂ, ਕੋਲਡ ਡਰਿੰਕਸ ਬਹੁਤ ਜ਼ਿਆਦਾ ਪੀਤੀਆਂ ਜਾਂਦੀਆਂ ਨੇ, ਸੋ ਕੋਲਡ ਡਰਿੰਕਸ ਵੀ ਨਹੀਂ ਪੀਣੀਆਂ ਨੇ। ਇੱਕ ਗਲਾਸ ਕੋਲਡ ਡਰਿੰਕ ਦੇ ਵਿੱਚ ਤਕਰੀਬਨ ਦਸ ਚਮਚ ਚੀਨੀ ਜਿੰਨਾ ਮਿੱਠਾ ਹੁੰਦਾ ਹੈ, ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਤੁਸੀਂ ਖੁਸ਼ੀ-ਖੁਸ਼ੀ ਆਪਣੇ ਬੱਚਿਆਂ ਨੂੰ ਜੋ ਕੋਲਡ ਡਰਿੰਕਸ ਪਿਲਾ ਰਹੇ ਹੋ, ਕਿੰਨੀ ਜ਼ਿਆਦਾ ਹਾਨੀਕਾਰਕ ਹੈ। ਸੋ ਬੱਚਿਆਂ ਨੂੰ ਤੁਸੀਂ ਚੰਗੀ ਡਰਿੰਕਸ ਬਣਾ ਕੇ ਹੋਰ ਪਿਲਾ ਸਕਦੇ ਹੋ। ਨਿੰਬੂ ਪਾਣੀ ਹੈ, ਇਸ ਦੇ ਨਾਲ ਹੀ ਗੂੰਦ ਕਤੀਰਾ ਦੇ ਨਾਲ ਵੀ ਡਰਿੰਕ ਤਿਆਰ ਹੋ ਜਾਂਦੀ ਹੈ। ਕਈ ਤਰ੍ਹਾਂ ਦੀ ਸਮੂਦੀਜ਼ ਜੋ ਹੈ ਰੈਡੀ ਹੋ ਸਕਦੀਆਂ ਨੇ। ਔਰ ਲੱਸੀ ਦੀ ਅਗਰ ਆਪਾਂ ਗੱਲ ਕਰ ਲਈਏ, ਇਹ ਵੀ ਬਹੁਤ ਈਜ਼ੀਲੀ ਤੁਸੀਂ ਬਣਾ ਕੇ ਬੱਚਿਆਂ ਨੂੰ ਦੇ ਸਕਦੇ ਹੋ। ਔਰ ਬੱਚਿਆਂ ਨੂੰ ਆਦਤਾਂ ਪਾਓ ਚੰਗੀਆਂ ਚੀਜ਼ਾਂ ਖਾਣ ਪੀਣ ਦੀ। ਕੈਮੀਕਲਸ ਤੋਂ ਜਿੰਨਾ ਤੁਹਾਡੇ ਬੱਚੇ ਦੂਰ ਰਹਿਣਗੇ, ਉਨਾ ਹੀ ਉਹਨਾਂ ਦੀ ਗਰੋਥ ਜ਼ਿਆਦਾ ਹੋਏਗੀ। ਜਿੰਨਾ ਜ਼ਿਆਦਾ ਕੈਮੀਕਲ ਵਾਲਾ ਫੂਡ ਉਹ ਖਾਣਗੇ, ਉਹਨਾਂ ਦੀ ਗਰੋਥ ਵੀ ਰੁਕ ਜਾਂਦੀ ਹੈ, ਚਿੜਚਿੜੇ ਹੋ ਜਾਂਦੇ ਨੇ, ਉਹਨਾਂ ਦੀ ਯਾਦ ਕਰਨ ਦੀ ਸ਼ਕਤੀ ਜੋ ਹੈ ਘਟ ਜਾਂਦੀ ਹੈ। ਸੋ ਮੈਂ ਉਮੀਦ ਕਰਦੀ ਹਾਂ ਕਿ ਜੋ ਮੈਂ ਵੀਡੀਓਜ਼ ਲੈ ਕੇ ਆਂਦੀ ਹਾਂ, ਤੁਸੀਂ ਜ਼ਰੂਰ ਇਹਨਾਂ ਚੀਜ਼ਾਂ ਨੂੰ ਸਮਝ ਰਹੇ ਹੋ, ਫੋਲੋ ਕਰ ਰਹੇ ਹੋ। ਮੇਰੀ ਕੋਸ਼ਿਸ਼ ਇਹੀ ਹੈ ਕਿ ਖਾਣ ਪੀਣ ਨੂੰ ਲੈ ਕੇ ਜੋ ਅਸੀਂ ਗਲਤੀਆਂ ਕਰ ਰਹੇ ਹਾਂ, ਉਹਨਾਂ ਨੂੰ ਅਸੀਂ ਸਾਰੇ ਸਮਝੀਏ ਔਰ ਸੁਧਾਰੀਏ ਤੇ ਆਪਣੀ ਫੈਮਿਲੀ ਨੂੰ ਸਿਹਤਮੰਦ ਰੱਖ ਸਕੀਏ। ਚੰਗੀ ਚੀਜ਼ ਖਰੀਦੋ, ਚੰਗੀ ਚੀਜ਼ ਖਾਓ ਅਤੇ ਸਿਹਤਮੰਦ ਜ਼ਰੂਰ ਰਹਿ ਸਕੋ। ਹੋਰਾਂ ਨਾਲ ਵੀ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ ਤਾਂ ਕਿ ਸਾਰੇ ਹੀ ਆਪਣੇ ਘਰ ਦੇ ਵਿੱਚ ਬੜਾ ਆਸਾਨ ਜਿਹੇ ਤਰੀਕੇ ਨਾਲ ਟੈਸਟ ਕਰਕੇ ਪਤਾ ਲਗਾ ਸਕਣ ਕਿ ਜਿਹੜੇ ਅੰਬ ਅਸੀਂ ਬੜੇ ਹੀ ਸਵਾਦ ਦੇ ਨਾਲ ਖਾ ਰਹੇ ਹਾਂ, ਬੱਚਿਆਂ ਨੂੰ mango shake ਪਿਲਾ ਰਹੇ ਹਾਂ ਜਾਂ ਫਿਰ ਅਸੀਂ ਸਾਰੀ ਫੈਮਿਲੀ ਰਲ ਕੇ ਜੋ ਹੈ mango ਖਾ ਰਹੇ ਹਾਂ, ਤੇ ਕਿਤੇ ਕੈਮੀਕਲ ਨਾਲ ਪੱਕੇ ਹੋਏ ਤਾਂ ਨਹੀਂ ਹੈ। ਵੀਡੀਓ ਅੱਜ ਦੀ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ ਜੀ। ਔਰ ਹੁਣ ਤੱਕ ਅਗਰ ਪੇਜ ਨੂੰ ਤੁਸੀਂ ਫੋਲੋ ਨਹੀਂ ਕੀਤਾ ਹੈ, ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।